ਵਧਾਈਆਂ ਵਧਾਈ ਦੇ ਪਾਤਰ ਨੇ ਪੂਰੀ ਟੀਮ। ਤੇ ਮੈਂ ਇੱਕ ਛੋਟੀ ਜਿਹੀ ਜਾਣਕਾਰੀ ਟੀਮ ਤੋਂ ਚਾਹੁੰਦਾ ਜੀ ਕਿ ਪਿਛਲੇ ਤਿੰਨ ਸਾਲ ਦੇ ਵਿੱਚ ਟੀਮ ਵੱਲੋਂ ਸਰਕਾਰ ਕੋਲ ਫੰਡ ਪ੍ਰਾਪਤ ਕਰਨ ਵਾਸਤੇ, ਆਪਾਂ ਸਰਕਾਰ ਦੀਆਂ ਗੱਲਾਂ ਕੀਤੀਆਂ, ਚੰਗੀ ਆ ਮਾੜੀ ਆ ਉਹ ਠੀਕ ਆ, ਪਰ ਅਸੀਂ ਟੀਮ ਵੱਲੋਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਫੰਡ ਪ੍ਰਾਪਤ ਕਰਨ ਵਾਸਤੇ ਕੀ ਉਪਰਾਲੇ ਕੀਤੇ, ਮੇਰੇ ਸਾਥੀ ਜਾਣਨਾ ਚਾਹੁੰਦੇ ਆ। ਦੂਸਰਾ ਮੈਂ ਇਹ ਪੁੱਛਣਾ ਚਾਹੁੰਦਾ, ਬੇਨਤੀ ਕਰਦਾ ਕਿ ਕੀਤੇ ਜਿਹੜੇ ਕੰਮ ਕਰਾਏ ਗਏ ਵਿਕਾਸ ਦੇ, ਉਹਨਾਂ ਦੀ ਪਾਰਦਰਸ਼ਤਾ ਬਣਾਉਣ ਵਾਸਤੇ ਕਿਹੜੀ ਵਿਧੀ ਅਪਣਾਈ ਗਈ, ਮਤਲਬ ਉਹ ਵੀ ਮੇਰੇ ਸਾਥੀ ਜਾਣਨਾ ਚਾਹੁੰਦੇ ਆ। ਪਿਛਲੀਆਂ ਸਰਕਾਰਾਂ ਤੋਂ ਜਿੱਦਾਂ ਪੈਸੇ ਪ੍ਰਾਪਤ ਹੁੰਦੇ ਸੀਗੇ, ਇਹਦੇ ਉਹ ਜਿਹੜੇ ਪੈਸੇ ਪ੍ਰਾਪਤ ਹੋਏ ਆ, ਉਹਨਾਂ ਹਰ ਸਰਕਾਰ ਨੇ ਪੈਸੇ ਪ੍ਰੈਸ ਕਲੱਬ ਨੂੰ ਦਿੱਤੇ ਆ, ਪਰ ਤਿੰਨ ਸਾਲ ਦੇ ਵਿੱਚ ਉਹ ਪੈਸੇ ਪ੍ਰਾਪਤ ਕਰਨ ਵਾਸਤੇ ਟੀਮ ਵੱਲੋਂ ਕੀ ਕੰਮ ਕੀਤਾ ਗਿਆ? ਦੂਸਰੀ ਗੱਲ ਕਿ ਪੱਤਰਕਾਰਾਂ ਦੀ ਭਲਾਈ ਲਈ ਪ੍ਰੈਸ ਕਲੱਬ ਵੱਲੋਂ, ਟੀਮ ਵੱਲੋਂ ਤਿੰਨਾਂ ਸਾਲਾਂ 'ਚ ਕੀ ਕੀਤਾ ਗਿਆ? ਕੋਈ ਉਹਨਾਂ ਦੀ ਪੈਨਸ਼ਨ ਵਾਸਤੇ ਸਰਕਾਰ ਨੂੰ ਕੋਈ ਪ੍ਰਪੋਜ਼ਲ ਬਣਾ ਕੇ ਦਿੱਤੀ ਹੋਵੇ ਜਾਂ ਉਹਨਾਂ ਦਾ ਕੋਈ ਬੀਮੇ ਵਾਸਤੇ ਕੋਈ ਪ੍ਰਪੋਜ਼ਲ ਬਣਾ ਕੇ ਦਿੱਤੀ ਹੋਵੇ, ਉਹਨਾਂ ਦੀ ਭਲਾਈ ਵਾਸਤੇ ਕੀ ਕੀਤਾ ਗਿਆ, ਮੈਂ ਪੁੱਛਣਾ ਚਾਹੁੰਦਾ।
ਹੋਣਾ, ਕਿੰਨੀਆਂ ਘਟਨਾਵਾਂ ਹੋਈਆਂ, ਕਈ ਜਰਨਲਿਸਟਾਂ ਦੇ ਪਰਚੇ ਵੀ ਦਰਜ ਹੋਏ, ਗੱਡੀਆਂ ਵੀ ਰੋਕੀਆਂ ਗਈਆਂ ਸਰਕੂਲੇਸ਼ਨ ਦੀਆਂ, ਪਰਚੇ ਵੀ ਦਰਜ ਕੀਤੇ ਗਏ, ਵਿਜੀਲੈਂਸ ਦਾ ਵੀ ਦਬਾਅ ਰਿਹਾ। ਸੋ ਮੈਂ ਇਹ ਗੱਲਾਂ ਨੂੰ ਸਮਝਦਾ ਕਿ ਇਸ ਦੌਰ ਦੇ ਵਿੱਚ ਅਗਰ ਅਸੀਂ ਨਿਰਪੱਖ ਜਰਨਲਿਜ਼ਮ ਕਰ ਰਹੇ ਹਾਂ ਤੇ ਲੇਕਿਨ ਉਹ ਬਹੁਤ ਕੁਝ ਸਾਥੀ ਜਿਹੜੇ ਆ ਉਹ ਇਸ ਚੀਜ਼ ਚੋਂ ਨਿਕਲ ਰਹੇ ਨੇ ਤੇ ਡਟ।
ਜਿਸ ਤਰ੍ਹਾਂ ਤੁਸੀਂ ਜਾਣਦੇ ਆ ਕਿ ਪੰਜਾਬ ਪ੍ਰੈੱਸ ਕਲੱਬ ਦੀ ਇਹ ਟੀਮ ਜਿਹੜੀ ਹੈ ਦੋ ਹਜ਼ਾਰ ਬਾਈ ਚੁਣੀ ਗਈ ਸੀ, ਇਸ ਨੇ ਆਪਣੇ ਤਿੰਨ ਸਾਲ ਦਾ ਕਾਰਜਕਾਲ ਪੂਰਾ ਕੀਤਾ। ਜੋ ਵੀ ਅਸੀਂ ਕੀਤਾ, ਠੀਕ ਕੀਤਾ, ਗਲਤ ਕੀਤਾ, ਤੁਹਾਡੇ ਸਾਹਮਣੇ ਹੈ। ਪਰ ਜਿਹੜੀਆਂ ਪਿਛਲੇ ਦੋ ਜਨਰਲ ਇਜਲਾਸ ਹੋਏ ਸੀ, ਉਹ ਉਸ ਸਮੇਂ ਦੀ ਦੋ ਰਿਪੋਰਟਾਂ ਅਸੀਂ ਪੇਸ਼ ਕੀਤੀਆਂ ਸੀਗੀਆਂ। ਇਹ ਸਮੁੱਚੇ ਤੌਰ ਤੇ ਜਿਹੜੀ ਤੀਜੀ ਰਿਪੋਰਟ ਹੈ, ਇਹ ਪਿਛਲੇ ਇਹਦੇ ਚ ਵੇਰਵੇ ਜਿਹੜੇ ਲਗਭਗ ਤਿੰਨ ਸਾਲ ਦੇ ਅਸੀਂ ਸੰਖੇਪ ਚ ਸ਼ਾਮਿਲ ਕੀਤੇ ਆ। ਮੈਂ ਬਿਨਾਂ ਕਿਸੇ ਦੇਰੀ ਦੇ ਤੁਹਾਡੇ ਸਾਹਮਣੇ ਇਹ ਰਿਪੋਰਟ ਰੱਖ ਰਿਹਾ। ਪੰਜਾਬ ਪ੍ਰੈੱਸ ਕਲੱਬ ਦੇ ਇਸ ਜਨਰਲ ਇਜਲਾਸ ਵਿੱਚ ਆਪ ਸਭ ਦਾ ਸਵਾਗਤ ਹੈ। ਸਾਥੀਓ, ਦਸ ਦਸੰਬਰ ਦੋ ਹਜ਼ਾਰ ਬਾਈ ਨੂੰ ਆਪ ਵੱਲੋਂ ਭਾਰੀ ਸਮਰਥਨ ਦੇ ਕੇ ਜੋ ਗਵਰਨਿੰਗ ਕੌਂਸਲ ਚੁਣੀ ਗਈ ਸੀ, ਉਸ ਨੇ ਆਪਣਾ ਕਾਰਜਕਾਲ ਪੂਰਾ ਕਰ ਲਿਆ।
ਇਸ ਤਿੰਨ ਸਾਲ ਦੇ ਸਮੇਂ ਵਿੱਚ ਪੰਜਾਬ ਪ੍ਰੈਸ ਕਲੱਬ ਦੇ ਸੀਮਤ ਸਾਧਨਾਂ ਦੇ ਬਾਵਜੂਦ ਇਸ ਨੂੰ ਸੁਚਾਰੂ ਰੂਪ ਵਿੱਚ ਚਲਾਉਣ ਲਈ ਆਪ ਸਭ ਦੇ ਸਹਿਯੋਗ ਨਾਲ ਆਪਣੇ ਵੱਲੋਂ ਅਸੀਂ ਪੂਰੀ ਗੰਭੀਰਤਾ ਅਤੇ ਪ੍ਰਤੀਬੱਧਤਾ ਨਾਲ ਯਤਨ ਕੀਤੇ ਹਨ। ਕੀਤੇ ਗਏ ਵਧੇਰੇ ਵਿਕਾਸ ਕਾਰਜਾਂ ਲਈ ਗਵਰਨਿੰਗ ਕੌਂਸਲ ਨੇ ਵਿਸ਼ੇਸ਼ ਯਤਨ ਕਰਕੇ ਸਮਾਜਿਕ ਸਹਿ- ਸਹਿਯੋਗ ਜੁਟਾਉਣ ਵਿੱਚ ਸਫਲਤਾ ਹਾਸਲ ਕੀਤੀ ਹੈ। ਇੱਥੇ ਮੈਂ ਇਕੱਲੇ ਇਕੱਲੇ ਦਾ ਵੇਰਵਾ ਨਹੀਂ ਦਿੱਤਾ, ਲਗਭਗ ਦਸ ਲੱਖ ਰੁਪਈਆ ਅਸੀਂ ਤਿੰਨਾਂ ਸਾਲਾਂ 'ਚ ਜੁਟਾਇਆ। ਜਿਹੜੀ ਪ੍ਰੈਸ ਕਲੱਬ ਦੇ ਸਾਧਨ ਹੈ, ਜਿਹੜੀ ਪ੍ਰੈਸ ਕਲੱਬ ਦੀ ਆਮਦਨੀ ਹੈ, ਉਹਦੇ ਨਾਲ ਪ੍ਰੈਸ ਪ੍ਰੈਸ ਕਲੱਬ ਨੂੰ ਚਲਾਇਆ ਜਾ ਸਕਦਾ, ਪਰ ਜੇ ਤੁਸੀਂ ਗਵਰਨਮੈਂਟ ਦੇ ਕੋਈ ਕੰਮ ਕਰਨੇ ਆ ਤੇ ਫਿਰ ਉਹਦੇ ਐਕਸਟਰਾ ਤੁਹਾਨੂੰ ਜਿਹੜੇ ਆ ਉਹਦੇ ਪ੍ਰਬੰਧ ਕਰਨੇ ਪੈਂਦੇ ਆ। ਤੇ ਸਾਡੀ ਟੀਮ ਨੇ ਪਿਛਲੇ ਇਸ ਸਮੇਂ 'ਚ ਦਸ ਲੱਖ ਰੁਪਈਆ ਜਿਹੜੇ ਆਪਣੇ ਸਮਰਥਕਾਂ ਤੋਂ, ਪ੍ਰੈਸ ਕਲੱਬ ਦੇ ਸਪੋਰਟਰਾਂ ਤੋਂ ਅਸੀਂ ਜੁਟਾਏ ਆ। ਸਾਥੀਓ, ਪ੍ਰੈਸ ਕਲੱਬ ਦੇ ਬਾਨੀ ਅਤੇ ਪਹਿਲੇ ਪ੍ਰਧਾਨ ਸ਼੍ਰੀ ਆਰ ਐਨ ਸਿੰਘ ਤੋਂ ਲੈ ਕੇ ਡਾਕਟਰ ਲਖਵਿੰਦਰ ਸਿੰਘ ਜੌਹਲ ਤੱਕ ਦੀਆਂ ਟੀਮਾਂ ਨੇ ਆਪੋ ਆਪਣੇ ਸਮੇਂ ਵਿੱਚ ਪ੍ਰੈਸ ਕਲੱਬ ਦੇ ਵਿਕਾਸ ਅਤੇ ਇਸ ਦੇ ਅਕਸ ਨੂੰ ਬਿਹਤਰ ਬਣਾਈ ਰੱਖਣ ਲਈ ਪੂਰੇ ਪੂਰੇ ਯਤਨ ਕੀਤੇ ਸਨ, ਤਾਂ ਜੋ ਪੰਜਾਬ ਦੇ ਵੱਖ-ਵੱਖ ਸਿਆਸੀ, ਗੈਰ ਸਿਆਸੀ ਸੰਗਠਨ ਅਤੇ ਸਾਹਿਤਕ ਤੇ ਸੱਭਿਆਚਾਰਕ ਸਰੋਕਾਰਾਂ ਨਾਲ ਜੁੜੇ ਲੋਕ ਇਸ ਦੇ ਮਾਧਿਅਮ ਰਾਹੀਂ ਆਪੋ ਆਪਣੇ ਖੇਤਰਾਂ ਵਿੱਚ ਕਾਰਜਸ਼ੀਲ ਰਹਿ ਸਕਣ। ਸਮਾਜ ਦੇ ਦੱਬੇ ਕੁਚਲੇ ਲੋਕ ਵੀ ਆਸਾਨੀ ਨਾਲ ਇਸ ਮਾਧਿਅਮ ਰਾਹੀਂ ਆਪਣੀ ਗੱਲ ਮੀਡੀਏ ਤੇ ਸਰਕਾਰਾਂ ਤੱਕ ਪਹੁੰਚਾ ਸਕਣ। ਇਸੇ ਦਿਸ਼ਾ ਵਿੱਚ ਸਾਡੇ ਵਾਲੀ ਗਵਰਨਿੰਗ ਕੌਂਸਲ ਵੀ ਕਾਰਜਸ਼ੀਲ ਰਹੀ ਹੈ। ਸਾਥੀਓ, ਦੋ ਹਜ਼ਾਰ ਬਾਈ ਵਿੱਚ ਜਦੋਂ ਪ੍ਰੈਸ ਕਲੱਬ ਦੀ ਸਾਡੀ ਟੀਮ ਨੇ ਵਾਗਡੋਰ ਸੰਭਾਲੀ ਸੀ, ਉਸ ਸਮੇਂ ਪ੍ਰੈਸ ਕਲੱਬ ਦੀ ਇਮਾਰਤ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਚੁੱਕੀਆਂ ਸਨ, ਜਿਨ੍ਹਾਂ ਨੂੰ ਦੂਰ ਕਰਨਾ ਬੇਹੱਦ ਜ਼ਰੂਰੀ ਸੀ, ਤਾਂ ਜੋ ਪ੍ਰੈਸ ਕਲੱਬ ਪੱਤਰਕਾਰਾਂ ਅਤੇ ਇੱਥੇ ਆਉਣ ਵਾਲੇ ਸਮਾਜ ਦੇ ਵੱਖ-ਵੱਖ ਵਰਗਾਂ ਨੂੰ ਬਿਹਤਰ ਢੰਗ ਨਾਲ ਆਪਣੀਆਂ ਸੇਵਾਵਾਂ ਦੇ ਸਕੇ। ਪ੍ਰੈਸ ਕਲੱਬ ਦੀ ਸਭ ਤੋਂ ਉੱਪਰਲੀ ਮੰਜ਼ਿਲ ਵਿੱਚ, ਜਿਸ ਵਿੱਚ ਜਿਮ ਚੱਲਦਾ ਹੈ, ਉਸ ਦੀ ਛੱਤ ਬਰਸਾਤਾਂ ਦੇ ਸਮੇਂ ਵਿੱਚ ਲਗਾਤਾਰ ਚੋਂਦੀ ਸੀ। ਇਹਦੇ 'ਚ ਬੜਾ ਵੱਡਾ ਪਾੜ ਪੈ ਚੁੱਕਾ ਸੀ, ਜਿਸ ਕਾਰਨ ਬਾਰਿਸ਼ ਸਮੇਂ ਪਾਣੀ ਹੇਠਾਂ ਤੱਕ ਆਉਂਦਾ ਸੀ। ਇਸੇ ਤਰ੍ਹਾਂ ਪ੍ਰੈਸ ਕਲੱਬ ਦੀ ਰਸੋਈ ਵਿੱਚ ਵਿੱਚੋਂ ਵੀ ਪਾਣੀ ਰਿਸਦਾ ਹੋਇਆ ਹੇਠਾਂ ਇਮਾਰਤ ਦੇ ਹੋਰ ਹਿੱਸਿਆਂ ਤੱਕ ਜਾਂਦਾ ਸੀ।